ਜਾ ਇੱਥੇ ਪਹਿਲਾਂ
ਹੱਕ ਦੇ ਹੱਕ ਦੇ ਹੱਕ ਦੇ।
ਇਧਰੋਂ ਦੇਖ ਲੈ, ਇਧਰੋਂ ਕਰਦੇ ਹੁਣ, ਇਧਰੋਂ ਬਣਾ ਲੈ।
ਬਸ ਚੱਲਣ ਦੇ। ਖਿੱਚ ਦੇ, ਫੁੱਲ ਖਿੱਚ ਦੇ।
ਲੀਰਾ ਦੂਰ ਰਹਿ, ਲੀਰਾ ਲੀਰਾ ਦੂਰ ਰਹਿ ਲੀਰਾ।
ਜੀ ਸੋਹਣਿਓ, ਇਹ ਹੈਗਾ ਨੌਂ ਸੌ ਉਣੱਤਰ C R D I, ਉਹ ਖੜਾ D I। ਇਹ ਬੰਦੇ ਕੱਲ ਕਹਿੰਦੇ ਆ D I ਜ਼ੋਰ ਵੱਧ ਮਾਰਦਾ। ਉਹ ਮੈਂ ਕਿਹਾ ਤੁਹਾਨੂੰ ਵਹਿਮ ਹੋ ਗਿਆ, ਇਹਦਾ ਮਾੜਾ ਜਿਹਾ ਪਲੱਗ ਨਿਕਲ ਗਿਆ ਕਿਤੇ E C M ਵਾਲਾ, ਵੋਲਟੇਜ ਫਲੈਕਚੁਏਟ ਕਰਨ ਲੱਗ ਗਈ। ਜਦੀ ਪਹੁੰਚ ਕੇ ਕੰਪਨੀ ਵਾਲਿਆਂ ਨੇ ਓਕੇ ਕਰਕੇ ਹੁਣ ਲਾਇਆ। ਤੀਜੇ ਮੀਡੀਅਮ 'ਚ ਜਮਾਂ ਹੀ ਪਰਵਾਹ ਨਹੀਂ ਮੰਨਦਾ। ਲੈ ਇਹ ਤਾਂ ਸਿੰਗਲ ਰੋ ਮਸ਼ੀਨ, ਪਰ ਤੀਜੇ ਮੀਡੀਅਮ 'ਚ ਮੁੱਚਦਾ ਹੀ ਨਹੀਂ Tractor ਜਮਾਂ ਹੀ। ਮਤਲਬ ਕਿ ਡਰਿਆ ਨਾ ਕਰੋ C R D I ਤੋਂ। ਇਹ ਮਾੜੀ ਮੋਟੀ ਇਲੈਕਟ੍ਰੋਨਿਕ ਦੀ ਪ੍ਰੋਬਲਮ, ਜਿਵੇਂ ਪਲੱਗ ਪਲੁੱਗ ਨਿਕਲ ਗਿਆ, ਕੋਈ ਚੀਜ਼ ਫਸ ਕੇ, ਕਾਮਨ ਜੀ ਗੱਲ ਆ। ਆਹ ਦੇਖੋ ਫਿਰਦਾ ਤੀਜੇ ਮੀਡੀਅਮ 'ਚ, ਜਮਾਂ ਹੀ ਨਹੀਂ ਪਰਵਾਹ ਮੰਨਦਾ। ਇਹ ਗੱਲ ਮੈਂ ਵੈਰੀ ਕਲੀਅਰ ਕਰ ਦਿੰਦਾ ਕਿ D I R ਇਹਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਆ। D I ਆਵਾਜ਼ ਤੋਂ ਤੁਹਾਨੂੰ ਲੱਗਦਾ, D I ਨਾਲ ਤਾਂ ਇਹਦੀ ਟਾਰਕ ਬਹੁਤ ਜ਼ਿਆਦਾ ਆ ਜਾਂ Tractor ਦੀ। D I ਨਾਲ ਇਹਨੂੰ ਕਿਵੇਂ ਮਿਲਾ ਲਓਗੇ C R D I ਨਾਲ? ਤੇ ਸਾਡੇ ਭਤੀਜ ਕਹੀ ਗਏ, ਚਾਚਾ ਕਹਿੰਦੇ D I ਦਾ ਜ਼ੋਰੇ ਬਹੁਤ ਮਾਰਦਾ। ਉਹ ਮਹਾ ਸੈੱਟ ਕਰ ਦੇਣ ਤੇ ਖੜਜਾ ਤੂੰ ਮਾੜਾ ਜਿਹਾ। C R D I the power ਤਾਂ ਬਹੁਤ ਜ਼ਿਆਦੀ ਆ ਯਾਰ।